ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਿੰਧੂ ਨਾਲ ਪਹੁੰਚ ਚੁੱਕੇ ਜੀ ਆਪਾਂ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਬਾਈ ਹੋਣਾ ਨੇ ਕੋਈ ਪੰਜ ਛੇ ਲੈ ਕੇ ਨਗ ਲੈ ਕੇ ਆਂਦੇ ਆ, ਨਾਲ ਫਿਰ ਅੱਜ ਇੱਕ ਨੀਲੀ ਲੈ ਕੇ ਆਂਦੀ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ। ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ?
ਹਾਂ ਵਧੀਆ, ਮੇਰਾ ਮੇਰਾ ਤਾਂ ਨਹੀਂ।
ਚਲੋ ਮੇਰਾ ਚਾਹੀਦਾ ਮਹਾਰਾਜ ਦੇ ਸੱਚੇ ਪਾਤਸ਼ਾਹ ਦੀ। ਹੋਰ ਬਹੁਤ ਵਧੀਆ, ਬਾਬੇ ਨਾਨਕ ਦੀ ਕਿਰਪਾ ਚੱਲੀ ਜਾਂਦਾ, ਸੱਚੇ ਪਾਤਸ਼ਾਹ ਦੀ ਚਲੋ ਮਿਹਰਬਾਨੀ ਆਖੀਏ।
ਚਲੋ ਕਿਵੇਂ ਚੱਲਦੇ ਕੰਮ?
ਮਾਲ ਜਿੰਨੀਆਂ ਵੀਡੀਓ ਪਾਈਆਂ ਕਿਤੇ ਹੀ ਅੱਜ ਕੋਈ ਰਹਿ ਜੇ ਨਹੀਂ ਤੇ ਮਤਲਬ ਮਹਾਰਾਜ ਦੀ ਮਿਹਰ ਐਵੇਂ ਆਖੀਏ।
ਹਾਂਜੀ ਹਾਂਜੀ। ਆ ਚਲੋ ਬਾਈ ਜੀ ਇੱਕ ਅੱਧਾ ਪੀਸ ਰਹਿ ਰੋਈ ਜਾਂਦਾ ਕਿ ਨਹੀਂ ਜੀ?
ਹਾਂਜੀ ਹਾਂਜੀ। ਤੇ ਬਾਕੀ ਚਲੋ ਉੱਚਾ ਨੀਵਾਂ ਮਾੜਾ ਮੋਟਾ ਹੋਈ ਜਾਂਦਾ, ਚੱਲੀ ਜਾਂਦਾ ਜੀ ਬਾਹਰ। ਬਹੁਤ ਬਾਬੇ ਨਾਨਕ ਦੀ ਕਿਰਪਾ ਐਵੇਂ ਆਖੀਏ।
ਹਾਂਜੀ ਹਾਂਜੀ ਬਿਲਕੁਲ। ਚਲੋ
ਬਾਕੀ ਥੋੜ੍ਹਾ ਸੱਚਾਈ ਤੇ ਚੱਲੀ ਜਾਵੇ, ਚੱਲੀ ਜਾਂਦਾ, ਠੀਕ ਹੈ ਨੀ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਬਾਕੀ ਚਲ ਤੁਹਾਨੂੰ ਪਤਾ ਉੱਨੀ ਇੱਕੀ ਹੋ ਵੀ ਜਾਂਦੀ, ਮਾਲ ਕਿਹੜਾ ਆਪਣਾ ਕਿਹੜਾ ਘਰ ਦਾ, ਪਿੱਛੋਂ ਆਉਂਦੀ ਆ, ਚਲੋ ਮਾੜਾ ਮੋਟਾ ਆਪਾਂ ਕਹਿ ਵੀ ਨਹੀਂ ਸਕਦੇ।
ਨਹੀਂ ਨਹੀਂ ਇਹ ਹੋ ਜਾਂਦੀ ਆ ਜੀ, ਹੋ ਜਾਂਦੇ, ਕੋਈ ਕੋਈ ਵੱਡੀ ਗੱਲ ਤਾਂ ਹੈ ਨਹੀਂ, ਉਨੀ ਇੱਕੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਤੇ ਬਾਕੀ ਆ ਚਲੋ।
ਅੱਜ ਫਿਰ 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 ਲਿਆਂਦੀ ਨੀਲੀ ਜੀ।
ਹਾਂਜੀ, ਨੀਲੀ ਦੀ ਲਿਆਂਦੀ ਮੈਂ ਮੈਂ ਬਹੁਤ ਜ਼ਿਆਦਾ ਚੰਗੀ, ਇਹਦੇ ਮਗਰ ਕੱਟੀ ਜੇ, ਮਗਰ ਕੱਟੀ ਜੇ, ਮੈਂ ਜ਼ਿਆਦਾ ਚੰਗੀ ਜੇ।
ਕੱਟੀ ਕੱਟੀ ਆਈ ਮਗਰ ਜੀ? ਅੱਛਾ, ਮੈਂ ਫਿਰ ਪਤਾ ਤਾਂ ਹੋਣਾ ਨਹੀਂ ਆਪਣੇ ਕਿਹੜੇ ਮਾਲੀ ਦੀ।
ਨਾੜੂ ਨਾਲ ਜੇ।
ਨਹੀਂ
ਨਹੀਂ, ਇਹ ਨਹੀਂ ਪਤਾ, ਪਰ ਘਰ ਵਾਲਿਆਂ ਨੇ ਤਾਂ ਦੱਸਿਆ ਵੀ ਬਹੁਤ ਜ਼ਿਆਦਾ ਵਧੀਆ, ਮੈਨੂੰ ਡੈਮ ਦੀ ਦੱਸੀ, ਕਾਹਦੀ ਦੱਸੀ। ਬਾਕੀ ਇਹ ਆ ਵੀ ਦੱਸੀ ਉਹਨਾਂ ਘਰ ਵਾਲਿਆਂ ਦੱਸੀ, ਆਪਾਂ ਨਹੀਂ ਕਹਿੰਦੇ।
ਘਰ ਵਾਲੇ ਉਦਾਂ ਡਾਇਮੰਡ ਦੀ ਆਂਦੇ, ਪਰ ਅਸੀਂ ਕੁਝ ਨਹੀਂ ਆਂਦੇ।
ਨਹੀਂ ਨਹੀਂ ਆਹ ਘਰ ਵਾਲਾ ਫਿਰ ਤੁਹਾਨੂੰ ਪਤਾ ਇੱਕ ਹੀ ਕਹਿਣਾ ਹੀ ਹੁੰਦਾ।
ਘਰ ਵਾਲਿਆਂ ਦੱਸੀ ਆ, ਹਾਂ, ਅਸੀਂ ਨਹੀਂ ਕਹਿ ਸਕਦੇ, ਸਾਨੂੰ ਨਹੀਂ ਪਤਾ। ਬਾਕੀ ਆਪੇ ਕੋਈ ਵੇਖ ਲਿਆ ਆਪਣੇ ਹਿਸਾਬ ਨਾਲ,
ਹਾਂ ਹਾਂ
ਉਹ ਡਾਇਮੰਡ ਦੀ ਆਂਦੇ, ਪਰ ਅਸੀਂ ਤੁਹਾਨੂੰ ਕੁਝ ਨਹੀਂ ਆਂਦੇ, ਆਪਣੀ ਕੋਈ ਸਮਝ ਵੇਖੇ ਵੀਰ।
ਅਸੀਂ ਨਹੀਂ ਕੁਛ ਵੀ ਆਂਦੇ, ਠੀਕ ਹੈ ਨੀ।
ਹਾਂ ਬਿਲਕੁਲ ਬਿਲਕੁਲ।
ਨਾ ਸਾਨੂੰ ਇਹਨਾਂ ਬਾਰੇ ਬਹੁਤਾ ਪਤਾ ਹੀ ਹੈ ਕਿ ਹੈਗੀ ਡਾਇਮੰਡ ਦੀ ਜਾਂ ਕਹਿੰਦਾ ਇਹ ਨਹੀਂ।
ਹਾਂ
ਹੁਣ ਹੁਣ ਘਰ ਵਾਲਾ ਜਿਵੇਂ ਇੱਕ ਐਮ ਐਮ ਨਾਤੀ ਮਸ਼ਹੂਰ ਆ, ਉਹ ਨੱਪੀ ਜਿਹੜਾ ਹੁਣ ਡਾਇਮੰਡ ਇੱਧਰ ਮਸ਼ਹੂਰ ਆ ਪਿਆ ਕਰ, ਹੁਣ ਕੀ ਪਤਾ ਹੁਣ ਕਿਹੜੇ ਦੀ ਹੈ ਕਿ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਨਹੀਂ ਅਸੀਂ ਕੋਈ
ਹਾਂ ਤੇ ਕਿੰਨਾ ਕੁ ਦੁੱਧ ਦੁੱਧ ਬਾਜੀ?
ਤੇ ਇਸ ਕਰਕੇ ਵੀ ਇਹ ਭਾਜੀ ਪਰਸੋਂ ਦੀ ਸੂਈ ਜੇ, ਬੌਲਾ ਹੀ ਅੱਠ ਨੌ ਕਿਲੋ ਹੋਊਗਾ ਜੇ।
ਹਾਂਜੀ,
ਬਾਕੀ ਦੁੱਧ ਕੋ ਵੇਖ ਕੇ ਹਿਸਾਬ ਲਾ ਲੈ ਵੀ ਕਿੰਨਾ ਕੱਢੂਗਾ ਜੇ, ਇਸ ਵੇਲੇ ਬੌਲਾ ਅੱਠ ਨੌ ਕਿਲੋ ਹੋਊਗਾ ਬੌਲਾ ਜੇ ਇੰਨਾ ਕੁ।
ਅੱਠ ਨੌ ਕਿਲੋ ਬੋਲ ਆਈ ਆ। ਤੇ ਖੋਲੀ ਜੀ ਫਿਰ ਦੂਜਾ ਸੂਆ ਨਾ ਜੀ।
ਹਾਂਜੀ, ਦੂਜਾ ਸੂਆ, ਕੱਟੀ ਮਗਰ ਜੇ ਜੀ।
ਲਓ ਜੀ ਦੂਜਾ ਸੂਆ ਜੀ, ਤੇ ਲੈ ਚਲੋ ਗੋਲੀ।
ਹਾਂਜੀ
ਚੁਆਈ ਜੋ ਬਾਜੀ ਕਿਵੇਂ ਨਿਕਲੀ ਆ?
ਭਾਜੀ, ਚਵਾਈ ਬਹੁਤ ਜ਼ਿਆਦਾ ਵਧੀਆ, ਮੋਟੀ ਧਾਰ ਆਉਂਦੀ, ਬਹੁਤ ਭੋਲੀ ਜ਼ਿਆਦੀ।
ਚਵਾਈ ਬਹੁਤ ਵਧੀਆ।
ਠੀਕ ਆ ਠੀਕ।
ਚੱਲ ਚੱਲ ਕਰਦਾ
ਬਾਕੀ ਬੱਚਾ ਪਿੱਛੇ ਬਹੁਤ ਸੋਹਣਾ ਆ ਗਿਆ ਨਾ ਜੀ।
ਬੱਚਾ ਜ਼ਿਆਦਾ ਟੌਪ ਦਾ ਜੀ ਪਿੱਛੇ। ਬਾਕੀ ਮੈਂ ਵੀ ਜ਼ਿਆਦਾ ਚਲੋ ਥਣ ਭਾਂਡਾ ਵੇਖ ਕੇ ਆਪੇ ਕੋਈ ਹਿਸਾਬ ਲਾ ਲੇ ਵੀ ਕਿੰਨਾ ਕੁ ਦੁੱਧ ਕਰੂਗੀ ਬੌਲੇ ਦੇ, ਤੇ ਮੈਂ ਜੀ ਅਜੇ ਭਾਜੀ।
ਥਾਂ ਤੁਹਾਨੂੰ ਵਿਖਾ ਦੇ ਮਿਲਿਆ। ਨਹੀਂ ਨਹੀਂ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਕੀ ਪਤਾ ਹੁਣ ਕਿੰਨਾ ਕਰੇ ਵੱਧ ਵੀ ਕਰ ਸਕਦੀ ਜੀ, ਕਿਹੜੀ ਗੱਲ ਹੈ ਕਿ ਨਹੀਂ ਜੀ।
ਨਹੀਂ, ਇਹ ਨਹੀਂ ਜੀ ਪਤਾ ਕਿੰਨਾ ਕਰਦੇ ਹੁਣ, ਆਖੇ ਐਵੇਂ ਵੀ ਚਲੋ ਇੰਨਾ ਹੀ ਕਰੂਗੀ, ਹੋ ਸਕਦਾ ਸਤਾਰਾਂ।
ਲਈ ਆਪਣੇ ਇਲਾਕੇ ਤੋਂ, ਆਪਣੇ ਇਲਾਕੇ ਤੋਂ ਲਈ ਹੈ।
ਨਹੀਂ, ਆਪਣੇ ਇਲਾਕੇ 'ਚ ਲਈ।
ਠੀਕ ਹੈ।
ਹਾਂਜੀ।
ਉਹ ਚੁਆਈ ਜੋ ਬਿਲਕੁਲ ਵਧੀਆ।
ਚਵਾਈ ਭਾਜੀ ਬਹੁਤ ਵਧੀਆ, ਓਕੇ ਚਵਾਈ ਦੀ, ਚਵਾਈ ਵੱਲੋਂ ਨਹੀਂ ਗੱਲ ਕੋਈ, ਚਵਾਈ ਬੜੀ ਟੌਪ ਦੀ ਆ।
ਪਰਲੀ ਮੈਂ ਨਾ ਵੇਖੀ ਸੀ ਨੀਲੀ ਜਿਹੜਾ ਜੀ, ਉਹ ਉਹ ਵੇਖੀ ਸੀ ਪਰਲੀ।
ਹਾਂਜੀ, ਉਹ ਵੇਖੀ ਭਾਜੀ, ਉਹ ਵੇਖੀ ਸੀ ਉੱਧਰ।
ਵੈਸੇ ਤੁਹਾਡੇ ਇਲਾਕੇ ਬਹੁਤ ਨੀਲੀ ਨਿਕਲਦੀ ਆ।
ਹਾਂਜੀ ਹਾਂਜੀ ਹਾਂਜੀ। ਇਹ ਮੈਂ ਉਹਦੇ ਨਾਲੋਂ ਵੀ ਕੁਆਲਿਟੀ ਇਹਦਾ, ਇਹ ਉਹਦੇ ਨਾਲੋਂ ਮਤਲਬ ਬਰੀਡ ਦੇ ਵਿੱਚ ਉਹਦੇ ਨਾਲੋਂ ਜ਼ਿਆਦਾ ਹੀ ਇਹਦੇ।
ਹਾਂ ਨਹੀਂ ਮੈਂ ਨਹੀਂ ਕੁਆਲਿਟੀ ਬਹੁਤ ਆ। ਬਾਕੀ ਵੇਖ ਸੌ ਪਰਸੈਂਟ ਹੋ ਵੀ ਸਕਦੀ ਆ ਕਿ ਡਾਇਮੰਡ ਦੇ ਅੱਗੇ ਚਲੋ ਆਪਾਂ ਨਹੀਂ ਕੁਝ ਕਹਿ ਸਕਦੇ, ਜਿਹੜੇ ਸਰ ਫੇਸ ਕੁਆਲਿਟੀ ਹੁੰਦੀ ਹਨਾ ਜੀ ਉਹ ਬਿਲਕੁਲ।
ਹਾਂਜੀ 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 ਹਾਂਜੀ। ਹੋ ਵੀ ਸਕਦੀ ਵੈਸੇ।
ਹੁਣ ਆਪਣੇ ਗਾਂ ਮੱਝ ਸੂਈ ਹੈ ਜੀ ਆਪਣੇ ਘਰ ਦੀ, ਤੇ ਉਹਨੂੰ ਵੀ ਬੱਚਾ ਇਹੋ ਜਿਹਾ ਦਿੱਤਾ ਬਿਲਕੁਲ।
ਹਾਂਜੀ ਹਾਂਜੀ। ਅੱਛਾ ਜੀ, ਨਹੀਂ ਹੋ ਵੀ ਸਕਦੀ ਹੈ ਵੈਸੇ।
ਆਹ ਦੇਖੋ, ਆਹ ਵੇਖੋ ਬਿਲਕੁਲ ਸੇਮ ਕਾਪੀ ਆ।
ਬਾਕੀ ਉਹਦਾ ਘਰ ਵਾਲਾ ਤਾਂ ਬਹੁਤ ਗਰੰਟੀ ਦਿੱਤੀ ਬਾਕੀ ਵੀ।
ਦੇਖੋ ਆਹ ਮਣਾ ਦਿਖਾ ਰਹੀ ਆਪਣੇ ਘਰ ਦਾ ਬੱਚਾ ਜੀ ਇਹ, ਇਹ ਡਾਇਮੰਡ ਦਾ, ਤੇ ਬਿਲਕੁਲ ਸੇਮ ਕੁਆਲਿਟੀ ਆ। ਵੇਖੋ ਮੈਂ ਇਹਦੇ ਆ ਦੇ।
ਮੱਝ ਦੀ ਦੇਖੋ ਪਿੱਛੇ ਕੱਟੀ ਦੀ ਵੀ ਉਹ ਸੇਮ ਕੁਆਲਿਟੀ ਹੈ ਵੇਖੋ।
ਹਾਂ, ਤੇ ਵੇਖੋ ਪੈਰ ਵੀ ਦੋਵੇਂ ਆ ਗਏ ਆ, ਤੇ ਬਾਕੀ ਮਾਲੀ ਬਹੁਤ ਚੰਗਾ ਵਾ, ਤਾਂ ਹੀ ਫਿਰ ਲੋਕ ਮਗਰ ਪਏ ਆ।
ਹਾਂਜੀ
ਬਾਕੀ ਵੀਰ ਜੀ ਦੂਜਾ ਫਾਇਦਾ ਇਹ ਆ ਕਿ ਮਗਰ ਕੱਟੀ ਆ, ਜੇ
ਹਾਂਜੀ ਹਾਂਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਨੀਲੀ ਆ ਤਾਂ ਉਹ ਵੀ ਕੱਟੀ, ਕਿਉਂਕਿ ਕਿਸੇ ਵੇਲੇ ਮੱਝਾਂ ਕੱਟਾ ਦੇ ਜਾਂਦੀਆਂ ਨੇ, ਦੂਜਾ ਫਾਇਦਾ ਕੱਟੀ ਦੇ ਗਈ ਆਪਣੀ।
ਹਾਂਜੀ ਫਿਰ
ਸੰਦੀਪ ਜੀ, ਮੁੱਲ ਨਾ ਹੀ ਕਰੀਏ ਤੇ ਚੰਗਾ, ਇੱਥੇ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਨਾ।
ਹਾਂਜੀ, ਇਹ ਨਾ ਗਾਹਕ ਆਉਣ ਡਿਆ, ਵੈਸੇ ਬੰਦੇ ਸ਼ਹਿਰ ਦੇ ਆਉਣ ਡਿਆ ਗੁਰਸਲੇ, ਉਹਨਾਂ ਨਾਲ ਗੱਲਬਾਤ ਚੱਲਣ ਡਈ ਆ ਤੇ ਪਰ ਫਿਰ ਵੀ ਵਪਾਰੀ ਭਰਾ ਵਾ ਤੇ ਆਪਾਂ ਨਾ ਹੀ ਗੱਲ ਕਰੀਏ, ਫੋਨ ਤੇ ਆਪਾਂ ਗੱਲ ਕਰ ਲਾਂਗੇ ਜਿਹੜਾ ਵੀ ਆਊਗਾ।
ਹਾਂਜੀ ਚਲੋ,
ਠੀਕ ਹੈ ਜੀ, ਬਹੁਤਾ ਜ਼ਿਆਦਾ ਨਹੀਂ ਦਵਾਂਗੇ,
ਬਹੁਤਾ ਜ਼ਿਆਦਾ ਨਹੀਂ, ਜਾਇਜ਼ ਦਵਾਂਗੇ।
ਆਈਡੀਆ ਕਿੱਥੋਂ ਤੇ ਕਰੂਗਾ ਆਈਡੀਆ?
ਜਾਇਜ਼ ਕਰਕੇ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਦਵਾਂਗੇ, ਦੋ ਤੋਂ ਅੰਦਰ ਹੀ ਹੋਊਗੀ।
ਉਹ ਫੋਨ ਤੇ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ।
ਮੈਂ ਇਹ ਨਹੀਂ ਗੱਲ ਕੋਈ ਬਾਹਰ ਜਾਓ ਇੰਨੇ ਰੁਪਈਏ ਮੰਗਣੇ ਹੁੰਦੇ, ਨਹੀਂ, ਬਹੁਤ ਭਾਅ ਨਾਲ ਦਵਾਂਗੇ,
ਅੱਛਾ, ਦੋ ਥੱਲੇ ਆ।
ਦੋਵੇਂ ਥੱਲੇ ਹੋ ਗਈ, ਛੋਟਾ ਜਿਹਾ ਰੇਟ ਕਰਾਂਗੇ,
ਮੈਂ ਛੋਟਾ ਰੇਟ ਕਰਾਂਗੇ, ਬਿਲਕੁਲ ਜਾਇਜ਼ ਕਰਾਂਗੇ ਰੇਟ।
ਚਲੋ ਚਲੋ ਠੀਕ ਆ, ਠੀਕ।
ਡੇਢ ਤੋਂ ਵੀ ਥੱਲੇ ਕਰਾਂਗੇ।
ਹਾਂਜੀ ਹਾਂਜੀ।
ਅੱਛਾ, ਡੇਢ ਤੋਂ ਵੀ ਥੱਲੇ ਹੋਊਗੀ। ਚਲੋ ਚਲੋ ਕੋਈ ਗੱਲ ਨਹੀਂ, ਡੇਢ ਤੋਂ ਵੀ ਥੱਲੇ ਕਰਨਗੇ ਬਾਈ ਨੇ, ਇੰਨੀ ਗੱਲ ਕੀ।
ਤੇ ਬਾਕੀ ਉਹ ਵੀਰ ਹੋਣੀ ਆਉਣ ਡਿਆ ਮਾੜਾ ਜਿਹਾ। ਹਾਂਜੀ, ਬਸ ਬਸ ਬਸ।
ਹਾਂ ਬਿਲਕੁਲ, ਹਾਂ ਜੀ। ਆ ਜਾਓ। ਆਹ ਝੋਟੀ ਜੀ।
ਇਹ ਦੋ ਦੰਦ ਝੋਟੀ ਜੇ ਅਜੇ ਵੀ, ਪਹਿਲਾ ਸੂਆ, ਦੋਂਦੀ ਆ ਮੂੰਹ ਅਜੇ, ਬਿਲਕੁਲ ਪਿਓਰ ਅਜੇ ਦੋਂਦੀ, ਦੋ ਦੰਦ, ਇਹ ਨਹੀਂ ਗੱਲ ਕਹਿਣ ਵਾਲੀ ਗੱਲ ਆ, ਦੋਂਦੀ ਆ ਅਜੇ।
ਹਾਂਜੀ। ਅੱਛਾ, ਦੋ ਦੰਦ ਦਾ। ਹਾਂਜੀ ਹਾਂਜੀ, ਇਹ ਵੀ ਖੋਲੋ।
ਖੋਲ ਕੇ ਦਿਖਾ ਦੇ ਦੰਦਾਂ ਦੇ। ਬਾਕੀ ਠੰਡੀ ਧੀਰੀ ਬੜੀ ਆ, ਵੇਖੋ ਦੋ ਦੰਦ ਜੇ।
ਹਾਂ, ਦੋ ਦੰਦ ਹੀ ਆ, ਕੰਨੇ ਨਾਲ ਚੱਕੀ ਜਾਂਦੀ ਹੈ ਨਾ ਜੀ।
ਹਾਂਜੀ,
ਚੁਆਈ ਚ ਵਧੀਆ ਜੀ ਬਾਜੀ।
ਚਵਾਈ ਭਾਜੀ ਬਹੁਤ ਜ਼ਿਆਦਾ ਟੌਪ ਦੀ, ਜ਼ਿਆਦਾ ਵਧੀਆ ਜੇ।
ਤੇ ਬੱਚਾ ਮਗਰ ਕੀ ਆ ਗਿਆ ਨੇ?
ਬੱਚਾ ਤੇ ਮਗਰ ਕੱਟਾ ਜੇ।
ਕੱਟਾ ਹੀ ਆ ਗਿਆ ਮਗਰ।
ਹਾਂਜੀ,
ਇਹਦਾ ਹਜੇ ਨਾੜੂ ਦੇਣਾ ਬੱਚਾ ਵੀ ਇਹਦਾ।
ਇਹਦਾ ਝੋਟੀ ਦਾ ਜੀ, ਇਹ ਝੋਟੀ ਦੇ ਨੂੰ ਦਸ ਕੁ ਦਿਨ ਹੋ ਗਏ ਮੰਨ ਲਾ, ਤੇ ਨਾੜੂ ਦੇ ਨਾਲ ਸਮਝ ਲਓ ਉਹਦੇ ਨਾੜੂ ਦਾ ਹੀ ਆ।
ਹਾਂਜੀ ਹਾਂਜੀ, ਦਸ ਦਿਨ ਆ। ਚਲੋ ਹਜੇ ਮੈਲਾ ਮੁਲਾ ਮਾਰੂਗੀ ਨਾ ਜੀ ਇਹ।
ਹਾਂਜੀ ਹਾਂਜੀ, ਮੈਲਾ ਮਾਰੂਗੇ ਜੀ, ਮੈਲਾ ਮਾਰਨਾ ਜੇ, ਨੌ ਦਸ ਦਿਨ ਹੋ ਗਏ ਸੂਈ ਨੂੰ ਇਹਨੂੰ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਤੇ ਬਾਜੀ ਫਿਰ ਇਹਦੀ ਕੀਮਤ?
ਸੰਦੀਪ ਜੀ, ਮੁੱਲ ਇਹਦਾ ਵੀ ਜਾਇਜ਼ ਹੀ ਆ, ਕੋਈ ਜ਼ਿਆਦਾ ਨਹੀਂ ਅੱਧਾ ਵੈਸੇ। ਬਾਕੀ ਕੱਟੀ ਦੇ ਹਿਸਾਬ ਨਾਲ ਤਾਂ ਚਲੋ ਭਾਵੇਂ ਕੱਟੀ ਸਵਾ ਦੀ ਵੇਚ ਦਈਏ, ਕੋਈ ਗੱਲ ਨਹੀਂ ਗੀ, ਪਰ ਨਹੀਂ ਆਪਾਂ ਜਾਇਜ਼ ਹੀ ਕਰਕੇ ਦੇ ਦੇਣੀ ਆ। ਜਿਹੜੀ ਹਾਂ ਨਾ ਦੇਣੀ ਆ ਨਾ, ਮੰਗਣ ਨੂੰ ਇੱਕ ਦਸ ਮੰਗ ਲਈਏ, ਪੰਦਰਾਂ ਮੰਗ ਲਈਏ, ਵੀਹ ਮੰਗ ਲਈਏ, ਇੱਕ ਪੰਜ ਦੀ ਕੱਟੀ ਦੇ ਦਾਂਗੇ, ਇੱਕ ਪੰਜ ਦੀ ਦੇ ਦਾਂਗੇ।
ਹੂੰ ਇੱਕ ਪੰਜ ਦੇ। ਚਲੋ
ਚਵਾਈ ਐਡੀ ਟੌਪ ਦੀ ਆ ਤੇ ਦੁੱਧ ਹੋਊਗਾ ਇਸ ਵੇਲੇ ਜਿਹੜਾ ਵੀ ਮਤਲਬ ਦਸ ਤੋਂ ਗਿਆਰਾਂ ਲੱਗੇ, ਮਤਲਬ ਦਸ ਕੁ ਦਿਨ ਸੂਈ ਨੂੰ ਦਸ ਗਿਆਰਾਂ ਕਿਲੋ ਦੁੱਧ ਆ।
ਚਲੋ ਠੀਕ ਆ, ਬਸ ਠੀਕ।
ਠੀਕ ਹੈ ਜੀ।
ਤੇ ਆਹ ਜੀ?
ਇਹ ਇਹ ਦੂਜਾ ਸੂਆ ਜੇ,
ਇਹ ਵੀ ਭਾਈ ਦੂਜਾ ਸੂਆ ਜੀ।
ਅੱਛਾ, ਇਹ ਵੀ ਸੂਈ ਆ।
ਇਹ ਵੀ ਸੂਈ ਜੇ।
ਦੁੱਧ ਬਾਜੀ ਕਿੰਨਾ?
ਇਹਦੇ ਕੋਲ ਸੰਦੀਪ ਜੀ ਝੂਠ ਮਾਰ ਜਾਣਾ ਦੁੱਧ ਜੇ।
ਅੱਛਾ
ਦੁੱਧ ਮੈਂ ਕਹੂਗਾ ਜਿਹਨੇ ਇੱਥੇ ਚੋਣੀ ਚੌਦਾਂ ਕਿਲੋ,
ਹਾਂਜੀ,
ਤੇ ਜੇ ਕੋਈ ਉੱਦਾਂ ਲੈ ਜਾ ਗਰੰਟੀ ਤੇ ਫਿਰ ਤੇਰਾਂ ਕਿਲੋ, ਤੇਰਾਂ ਕਿਲੋ।
ਤੇਰਾਂ ਕਿਲੋ।
ਤੇ ਦੁੱਧ ਨੂੰ ਬਹੁਤ ਜ਼ਿਆਦਾ ਚੰਗੀ ਆ, ਮਗਰ ਕੱਟੀ ਇਹਦੇ, ਦੁੱਧ ਬੜਾ ਝੋਟੀ ਕੋਲ ਤੇ ਜੈਡ ਬਲੈਕ ਬਿਲਕੁਲ।
ਠੀਕ ਆ। ਅੱਛਾ, ਤੇ ਜੈਡ ਬਲੈਕ ਹੀ ਆ ਨਾ ਜੀ। ਇਹ ਮਾਲ ਸਾਰਾ ਉਧਰੋਂ ਹੀ ਆਇਆ ਭਾਜੀ?
ਇਹ ਭਾਜੀ ਉੱਧਰ ਦੀਆਂ ਮਈਆਂ, ਆਪਣੀਆਂ ਮਈਆਂ ਨਹੀਂ ਇੰਨਾ ਦੁੱਧ ਕੱਢਦੀਆਂ।
ਠੀਕ ਹੈ, ਠੀਕ। ਹੂੰ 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 ਬਿਲਕੁਲ।
ਇੱਥੇ ਆਵੇਗਾ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚਵਾਈ ਕਰਕੇ ਤੇ ਫੇਰ ਖੜੇ। ਇੰਨਾ ਦੁੱਧ ਝੋਟੀ ਕੋ ਮੈਂ ਨਹੀਂ ਵੇਖਿਆ ਜਿੰਨਾ ਕਰਦੀ ਜਿੱਦਾਂ, ਬਹੁਤ ਜ਼ਿਆਦਾ ਚਵਾਈ ਤੇ ਜ਼ਿਆਦਾ ਦੁੱਧ ਕਰਦੀ।
ਹਾਂਜੀ ਹਾਂਜੀ। ਅੱਛਾ ਜੀ, ਤੇ ਖੋਲੋ ਜੀ ਫਿਰ।
ਕੱਦ ਦੇ ਹਿਸਾਬ ਦੇ ਨਾਲ ਨਾ ਬਹੁਤ ਜ਼ਿਆਦਾ ਦੁੱਧ ਵਾ,
ਹਾਂਜੀ ਹਾਂਜੀ। ਲਓ ਜੀ,
ਬਾਕੀ ਨਸਲ ਬੜੀ ਝੋਟੀ ਦੀ।
ਜਾਤ ਬੜੀ ਹੈਗੀ।
ਨਸਲ ਆ ਪੂਰੀ ਭਾਜੀ, ਪਿਓਰ ਮੋਹਰਾ ਤੇ ਆ ਗਈ ਝੋਟੀ, ਤੇ ਪੂਰੀ ਕਾਦ ਕਾਠ ਵਾਲੀ ਝੋਟੀ ਆ।
ਹਾਂਜੀ,
ਬਾਕੀ ਚੁਆਈ ਇਹਦੀ ਵੀ ਵਧੀਆ।
ਚੱਡਾ ਜ਼ਿਆਦਾ ਨਹੀਂ ਮਤਲਬ ਵਿਖਾਉਂਦੀ ਤੇ ਪਰ ਦੁੱਧ ਬੜਾ ਝੋਟੀ ਕੋ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ, ਦੁੱਧ ਨੂੰ ਬਹੁਤ ਜ਼ਿਆਦਾ ਹੈ।
ਕੱਟਾ ਹੀ ਮਗਰ ਕਹਿੰਦੇ?
ਇਹਦੇ ਮਗਰ ਕੱਟੀ ਜੇ, ਕੱਟੀ
ਹਾਂਜੀ, ਇਹਦੇ ਮਗਰ ਕੱਟੀ ਨਹੀਂ,
ਕੱਟਾ ਕੱਟਾ ਹੀ,
ਇਹਦੇ ਮਗਰ,
ਕੱਟੀ ਕੱਟੀ ਹੈ।
ਕੱਟੀ ਹੈ ਜੀ।
ਕੱਟੀ ਇਹਦੇ ਮਗਰ।
ਉਧਰ ਫਿਰ ਮਾਲ ਮਾਲ ਦਾ ਵੈਸੇ ਤੁਹਾਡਾ ਬਾਹਰ ਵੀ ਖੜਾ ਹੈ ਜੀ ਹਜੇ।
ਹਾਂਜੀ, ਮਈਆਂ ਤਾਂ ਪੰਜ ਚਾਰ ਬਾਹਰ ਵੀ ਹੈਗੀਆਂ, ਪਰ ਅਜੇ ਉਹ ਤਿਆਰ ਕਰਨ ਵਾਲੀਆਂ ਵਾ, ਮਤਲਬ ਥੋੜ੍ਹੀਆਂ ਜਿਹੀਆਂ ਨਾ ਸਾਂਭਣ ਵਾਲੀਆਂ ਚਾਰ ਦਿਨ, ਬਾਕੀ ਇਸ ਕਰਕੇ ਖਲੋ ਕੇ ਪਾਵਾਂਗੇ ਹੁਣ ਇੰਨੇ ਕੁ ਮੈਂ ਕਿਹਾ ਪਾ ਦਿੰਦੇ ਚਲੋ।
ਹਾਂਜੀ ਹਾਂਜੀ ਬਿਲਕੁਲ। ਵੈਸੇ ਉਧਰ ਉਧਰ ਬਾਹਲਾ ਮਜ਼ਾ ਨਹੀਂ ਆਉਂਦਾ ਲੈਣ ਦੇ।
ਉਧਰੋਂ ਭਾਜੀ ਜ਼ਿਆਦਾ ਚੰਗਾ ਲਾਮਾ ਨਹੀਂ ਆਉਂਦਾ, ਉਧਰੋਂ ਡੰਗਰ ਲੈਣ ਦੇ ਵਿੱਚ ਲਾਮਾ ਨਹੀਂ ਆਉਂਦਾ, ਕਿਉਂ ਡੰਗਰ ਮਿਲਦਾ ਦੁੱਧ ਵਾਲਾ ਉਧਰੋਂ, ਤੇ ਜਿਹੜਾ ਇੱਧਰੋਂ ਆਪਾਂ ਪੈਸੇ ਤਾਂ ਓਨੇ ਲੱਗ ਜਾਂਦੇ ਆ, ਤੇ ਡੰਗਰ ਫਿਰ ਥੋੜ੍ਹਾ ਖੋਟਾ ਮਿਲੇ ਤੇ ਉਹਦਾ ਫਿਰ ਫਾਇਦਾ ਨਹੀਂ ਕੋਈ, ਹੈ ਨਾ।
ਹਾਂਜੀ। ਹੂੰ, ਬਿਲਕੁਲ ਜੀ। ਹੂੰ। ਹਾਂਜੀ ਹਾਂਜੀ। ਹੂੰ, ਚਲੋ ਇੰਨਾ ਵਾ ਉੱਥੋਂ ਮਤਲਬ ਕੋਈ ਬਾਰਾਂ ਤੇਰਾਂ ਦੇ ਪਲੱਸ ਵਾਲੀ ਮਈਆਂ ਹੀ ਮਿਲਦੀਆਂ ਕਿ ਨਹੀਂ ਜੀ, ਜਦੋਂ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਬਾਰਾਂ ਤੋਂ ਪਲੱਸ ਵਾਲੀਆਂ ਮਿਲਦੀਆਂ, ਫਿਰ ਬਾਕੀ ਲੰਮਾ ਸਮਾਂ ਦੁੱਧ ਦਿੰਦੀਆਂ ਉਹ।
ਬਿਲਕੁਲ ਜੀ ਬਿਲਕੁਲ।
ਇਹ ਚੀਜ਼ਾਂ ਆਪਣੀਆਂ ਦੋ ਚਾਰ ਮਹੀਨੇ ਦੇ ਕੇ ਭੱਜ ਜਾਂਦੀਆਂ, ਉਹ ਲੰਮਾ ਸਮਾਂ ਦੁੱਧ ਦਿੰਦੀਆਂ ਜੀ।
ਹਾਂਜੀ। ਤੇ ਬਾਈ ਜੀ ਫਿਰ ਇਹਦੀ ਕੀਮਤ?
ਸੁਨੀਲ ਜੀ, ਇਹਦਾ ਵੀ ਜਾਇਜ਼ ਹੀ ਆ ਦੁੱਧ ਦੇ ਹਿਸਾਬ ਨਾਲ ਤਾਂ ਮੈਂ ਇਹ ਵੀ ਸਵਾ ਦੀ ਆ, ਇਹ ਦੇ ਦਾਂਗੇ ਇੱਕ ਵੀਹ ਦੀ, ਦੋ ਹਜ਼ਾਰ ਛੋੜ ਇੱਕ ਅਠਾਰਾਂ ਦੀ, ਇੱਕ ਅਠਾਰਾਂ ਦੀ।
ਹੂੰ। ਇੱਕ ਵੀਹ ਦੀ, ਇੱਕ ਅਠਾਰਾਂ ਦੀ
ਹੋਰ ਮੌਕੇ ਤੇ ਕਰ ਲਾਂਗੇ, ਕਰ ਲਾਂਗੇ, ਕਰ ਦਾਂਗੇ ਮੌਕੇ ਤੇ ਮਾਨ।
ਕਰ ਦੋਗੇ ਮਾਨ? ਚਲੋ ਕੋਈ ਨਹੀਂ, ਕਰ ਦੇ ਕਰ ਦੇ।
ਇਹਦੀ ਕੱਟੀ ਆ, ਉਹ ਜੇ ਉਹ ਦਿਖਾ ਦਿਓ ਮਾੜੀ ਜਿਹੀ।
ਉਹ
ਉਹ ਦਿਖਾ ਦਿਓ
ਉਹ ਕੱਟੀ ਹੋਈ।
ਬੱਚਾ ਜੇ, ਬੱਚਾ ਬੱਚਾ ਦਿਖਾ ਦਿਓ ਮਾੜਾ ਜਿਹਾ।
ਬਸ। ਠੀਕ ਆ, ਠੀਕ ਆ। ਤੇ ਵੈੜ ਜੀ ਹੋਰ
ਇਹ ਵੈੜ ਜੇ।
ਪਹਿਲਾ ਸੂਏ ਜੀ?
ਨਹੀਂ, ਦੂਜਾ ਸੂਆ, ਦੂਜਾ ਸੂਆ ਜੇ।
ਅੱਛਾ।
ਸੰਦੀਪ ਜੀ, ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਜੀ ਵੈੜ ਨੂੰ, ਦੂਜਾ ਸੂਆ ਜੇ।
ਹਾਂਜੀ। ਹਾਂ ਹਾਂ।
ਦੁੱਧ ਜਿਹੜਾ ਦੁੱਧ ਨਹੀਂਗਾ, ਮਤਲਬ ਬੌਲਾ ਹੀ ਆ ਤਕਰੀਬਨ ਅਜੇ।
ਬੱਚੀ ਆ।
ਬੱਚਾ ਜੇ ਮਗਰ ਬੱਚਾ ਉਹਨਾਂ ਨੇ ਟੀਕਾ ਲਵਾਇਆ ਸਾਹੀਵਾਲ ਦਾ, ਬੱਚਾ ਕਿੱਦਾਂ ਦਿੱਤਾ।
ਹਾਂ ਹਾਂ, ਬੱਚਾ ਨਾ ਮੈਂ।
ਤੇ ਇਹਦੇ ਕੋਲ ਦੁੱਧ ਜਿਹੜਾ ਆਊਗਾ ਬਾਈ ਤੋਂ ਤੇਈ ਕਿਲੋ ਲਾਗੇ ਹੋਊਗਾ ਇਸ ਵੇਲੇ ਬੌਲਾ, ਬਾਈ
ਅੱਛਾ, ਬਾਈ ਤੇਈ ਕਿਲੋ
ਬੌਲਾ ਜਿਹੜਾ
ਤੇਈ ਕਿਲੋ ਬੌਲਾ ਹੀ ਆ ਜੇ, ਬੌਲਾ ਹੀ ਆ ਬਾਈ ਤੇਈ ਕਿਲੋ।
ਬੋਲਾ ਹੀ ਹੈ ਜੀ। ਹਾਂ,
ਮੇਰੇ ਹਿਸਾਬ ਨਾਲ ਵੱਛੀ ਘੱਟ ਤੋਂ ਘੱਟ ਤੇ ਤੀਹ ਦੇ ਲਾਗੇ ਬੰਨੇ ਜਾਊਗੇ।
ਨਹੀਂ ਕਰਨਾ ਚਾਹੀਦਾ ਫਿਰ, ਨਸਲ ਬੈਠ ਤੇ ਜੀ ਪੂਰੀ।
ਭਾਜੀ ਚਵਾਈ ਐਡੀ ਟੌਪ ਦੀ, ਕੋਈ ਗੱਲ ਨਹੀਂ, ਕੋਈ ਨਿਆਣਾ ਨਹੀਂ ਪਾਉਣਾ, ਕੋਈ ਲੈਣਾ ਨਹੀਂ ਦੇਣਾ ਨਹੀਂ, ਠੰਡੀ ਧੀਰੀ ਆ ਫਿਰ।
ਹੂੰ ਹੂੰ। ਤੇ ਖੋਲੋ ਬਾਈ ਜੀ ਫਿਰ ਇਹਨੂੰ ਵੀ। ਬਾਕੀ ਹੁਣ ਬੈੜਾ ਬਣਾ ਮਿਲ ਹੀ ਜਾਂਦੇ ਹੁੰਦਾ ਹਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਵੱਡੀ ਆ ਵੈੜ ਭਾਜੀ, ਸ਼ੈੱਡ ਵਾਲੀ ਵੈੜ ਆ, ਬਹੁਤ ਵੱਡੀ ਆ ਵੈੜ, ਛੋਟੀ ਨਹੀਂ।
ਹਾਂ, ਪਰ ਤੁਸੀਂ ਬੈੜਾ ਹੁਣ ਚੰਗੀ ਲੈ ਕੇ ਆਨੇ ਆ। ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਬਾਕੀ ਚਵਾਈ ਬੜੀ ਆ, ਥਣ ਬੜਾ ਟੌਪ ਦਾ।
ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਬੱਚਾ ਵੇਖ ਲਓ ਨਾ ਕਹੇਗਾ ਬਸ ਇਹ ਗਾਂ ਹੁਣ ਪਤਾ ਗੱਲ ਕੀ ਆ, ਗਾਂ ਹੁਣ ਵੇਖ ਲਓ ਕਿੰਨੀ ਚੰਗੀ ਹੈ।
ਹਾਂਜੀ ਹਾਂਜੀ, ਬੱਚਾ ਵਿਖਾ ਦੇਣਾ ਇੱਕ ਵਾਰੀ ਕੋਈ
ਇਹ ਹੁਣ ਜੋ ਡਾਕਟਰਾਂ ਡਿਪੈਂਡ ਕਰਦਾ ਕਿਹੜਾ ਲਾਣਾ ਆਪਾਂ।
ਡਾਕਟਰ। ਬਸ ਬਸ ਬਸ, ਉਹੀ ਤੇ ਗੱਲ ਆ ਨਾ।
ਸਹੀ ਗੱਲ ਵੇਖੋ ਜੀ, ਗਾਂ ਘਰ ਨਹੀਂ ਪਤਾ ਹੁੰਦਾ ਵਿਚਾਰਿਆਂ ਨੂੰ, ਇਹਦਾ ਡਾਕਟਰ ਡਿਪੈਂਡ ਕਰਦਾ, ਆਪਾਂ ਕਿਹੜਾ ਟੀਕਾ ਲਾ ਕੇ ਜਾਣਾ, ਉਹਨਾਂ ਟੀਕਾ ਗਾਂ ਹੋਰ ਲਾ ਕੇ ਕੋਈ।
ਹਾਂਜੀ ਹਾਂਜੀ ਹਾਂਜੀ, ਹਾਂ, ਡਾਕਟਰ ਦੇ ਡਾਕਟਰ ਤੇ ਉਹਨਾਂ ਟੀਕਾ ਸਾਹੀਵਾਲ ਦਾ ਲਾਤਾ ਜੀ। ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਹਾਂ ਵਧੀਆ ਵਧੀਆ।
ਠੀਕ ਠਾਕ।
ਹਾਂਜੀ ਹਾਂਜੀ।
ਬਾਕੀ ਚਮਕ ਚਮਕ ਵੇਖੋ ਮੱਛੀ ਦੀ ਹੈ ਕਿ ਚਮਕਦੀ ਪੂਰੀ।
ਵੱਡੀ ਆ ਵੈੜ, ਛੋਟੀ ਨਹੀਂ, ਸ਼ੈੱਡ ਵਾਲੀ ਬਹੁਤ ਵੱਡੀ ਆ ਵੈੜ, ਜ਼ਿਆਦਾ ਚੰਗੀ ਆ।
ਨਹੀਂ ਚੰ ਹਾਂ ਹਾਂਜੀ ਹਾਂਜੀ ਬਿਲਕੁਲ ਜੀ। ਤੇ ਬਾਜੀ ਫਿਰ ਇਹਦੀ ਕੀਮਤ?
ਸੁਨੀਲ ਜੀ, ਮੁੱਲ ਇਹਦਾ ਵੀ ਜਾਇਜ਼ ਹੀ ਰੱਖਣਾ ਵਾ। ਦੁੱਧ ਵੈੜ ਮੇਰੇ ਹਿਸਾਬ ਨਾਲ ਘੱਟ ਸੌ ਇਹ ਅਠਾਈ ਤੀਹ ਕਿਲੋ ਲਾਗੇ ਤੇ ਜਾਊਗੀ ਨਾ ਨਾਰਮਲ, ਜਿਹੜੀ ਹੁਣ ਬਾਈ ਤੇਈ ਕਿਲੋ ਤੇ ਚੱਲ ਗਈ ਮਤਲਬ ਚੌਥੇ ਦਿਨ ਦੀ, ਤੇ ਅਠਾਈ ਤੀਹ ਤੇ ਜਾਣੀ ਚਾਹੀਦੀ ਆ ਤਾਂ ਵੈਸੇ।
ਹੂੰ। ਹਾਂਜੀ।
ਮੁੱਲ ਕਰਾਉਣ ਨੂੰ ਇੱਕ ਵੀਹ ਕਰਾ ਲਈਏ, ਪੰਦਰਾਂ ਕਰਾ ਲਈਏ, ਜੋ ਮਰਜ਼ੀ ਕਰਾ ਲਈਏ, ਇੱਕ ਦਸ ਦੀ, ਦੋ ਹਜ਼ਾਰ ਛੋੜ, ਠੀਕ ਹੈ ਜੀ, ਇੱਕ ਅੱਠ ਦੀ।
ਇੱਕ ਦਸ ਦੇ, ਇੱਕ ਅੱਠ ਦੇ।
ਲਾਸਟ
ਲੱਖ ਦੀ। ਚਲੋ ਮੁੰਡੇ ਨੇ ਕਹਿਣਾ ਜਾਣ ਦੋ।
ਚੱਲ ਠੀਕ ਆ, ਚਲੋ ਕੋਈ ਨਹੀਂ, ਕਹਿ ਜ਼ਿਆਦਾ ਥੱਲੇ, ਚਲੋ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ,
ਨਹੀਂ ਚਲੋ ਕੋਈ ਗੱਲ ਕੋਈ ਨਹੀਂ, ਫਿਰ ਫਿਰ ਗਿਆ ਜਾਨ, ਚਲੋ ਜਾਨ ਲੱਖ ਦੀ ਕੋਈ ਗੱਲ ਤੇ ਮੰਨਣੀ ਪੈਂਦੀ ਕਿ ਨਹੀਂ ਇਹਦੀ ਵਿਚਾਰੇ ਦੀ।
ਕੋਈ ਨਹੀਂ, ਜੇ ਕਹਿ ਤਾ ਤਾਂ ਕਹਿ ਤਾ, ਕੋਈ ਨਹੀਂ, ਲੱਖ ਦੀ ਦੇ ਦਾਂਗੇ, ਦੇ ਦਾਂਗੇ ਭਾਜੀ, ਕੋਈ ਚੱਕਰ ਨਹੀਂ ਗਾ। ਹਾਂਜੀ ਹਾਂਜੀ, ਜਾਣ ਦਿਓ, ਕੋਈ ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ ਆ।
ਐ ਨਾ ਕੀ ਗੱਲ ਆ, ਪਾ
ਬਾਕੀ ਇਹ ਆ ਜਿਹੜਾ ਲੈ ਜੂ ਯਾਦ ਕਰੂਗਾ ਵੈਸੇ।
ਰੇਟ ਉਹਨੂੰ ਪੁੱਛ ਲਿਆ ਕੱਲਾ ਇਹ ਪਾਸ ਕਰਨ ਉਹਨੂੰ ਰੱਖਿਆ। ਚਲੋ ਦੇਖ ਲਓ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕੋਲ ਜੀ।
ਹਾਂਜੀ
ਤੇ ਬਾਕੀ ਮੇਰਾ ਵੀਰ ਇੱਥੇ ਆਓ, ਆਲਾ ਚੈੱਕ ਕਰਕੇ ਲੈ ਕੇ ਜਾਓ। ਤੇ ਝੋਟੀ ਸੋਹਣੀ ਆ, ਚਲੋ ਬਾਲੀ ਬਾਲੀ ਸਿਫਤ ਨਹੀਂ ਕਰਨੀ, ਬਾਕੀ ਸਭ ਸਿਆਣੇ ਆ ਕਿ ਨਹੀਂ ਜੀ?
ਬਸ ਬਸ, ਨਹੀਂ ਆਪਣੀ ਵੇਖ ਕੇ ਸਮਝਣਾ ਖੜੇ ਕੋਈ, ਤੁਹਾਨੂੰ ਤਾਂ ਚਲੋ ਬਹੁਤ ਸਿਫਤਾਂ ਨਾਲ ਕੀਤੀ ਪਿੱਛੋਂ, ਬਾਕੀ ਆਪਣੀ ਸਮਝ ਨਾਲ ਖੜੇ ਐਵੇਂ ਆਖੀਏ ਪਾਈਆਂ ਵਾ ਪਿਛਲੇ ਘਰੋਂ ਆਉਂਦੀਆਂ ਵਾਂਗੀਆਂ
ਹਾਂ ਬਿਲਕੁਲ ਜੀ। ਹਾਂ ਬਾਕੀ ਅੱਜ ਸਾਂਝਾ ਨਾਲ ਲੈ ਕੇ ਜਾਏ ਜੇ। ਹਾਂ ਹਾਂ
ਕਿਉਂਕਿ ਆਪਾਂ ਵੀਰ ਜੀ ਉਹ ਗੱਲ ਕਰਦੇ ਆ ਜਿਹੜੀ ਸਾਨੂੰ ਪਿਛਲੇ ਘਰ ਵਾਲਿਆਂ ਦਾ ਰਿਕਾਰਡ ਦਾ ਦੱਸਿਆ ਹੁੰਦਾ ਵਾ,
ਤੇ ਵਾਲੀ ਗੱਲ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਾਂ ਉਹਦੇ ਆਧਾਰ ਤੇ ਅੱਗੇ ਕਿਸੇ ਨੂੰ ਦੱਸ ਦਈਦਾ ਕਿ ਆਹ ਜੀ ਇਹਦਾ ਚੌਦਾਂ ਕਿਲੋ ਦੱਸਦੇ ਕਿ ਪਹਿਲੇ ਦੂਜੇ ਸੂਏ ਦਾ, ਜਿੱਦਾਂ ਵੀ ਦੱਸਦੇ ਘਰ ਵਾਲੇ ਕਿ ਕਿਸੇ ਨੇ ਚੌਦਾਂ ਕੱਢਿਆ, ਕਿਸੇ ਨੇ ਬਾਰਾਂ ਕੱਢਿਆ।
ਹੂੰ ਹੂੰ ਬਸ ਜੀ ਬਸ ਬਸ। ਬਿਲਕੁਲ ਜੀ ਬਿਲਕੁਲ।
ਬਾਕੀ ਆਪ ਕੋਈ ਵੀਰ ਸਮਝ ਲੈਂਦੇ ਕਿ ਅਸੀਂ ਨਹੀਂ ਕੋਈ ਗਰੰਟੀ ਦਿੰਦੇ ਕਿਸੇ ਨੂੰ, ਆਪਣੀ ਸਮਝ ਕਰਕੇ ਕੋਈ ਵੀਰ ਲੈ ਲਵੇ, ਠੀਕ ਹੈ ਨਹੀਂ?
ਆ ਨਾ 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 ਹਾਂ ਨਾ ਬਿਲਕੁਲ। ਹੁਣ ਵੇਲੋ ਕਈ ਦੀ ਮੱਝਾਂ ਨੀਲੀ ਹੁੰਦੀਆਂ,
ਵੀ ਤਾਜ਼ੀਆਂ ਸਾਡੇ ਕੋਲ ਆਉਂਦੀਆਂ, ਮੰਨ ਲਓ ਗੱਲ ਹੁਣ ਆਹੀ ਕਿਹੜਾ ਇੱਥੇ।
ਨੀਲੀ ਦੀਆਂ ਵਾ, ਬੱਚੇ ਕਿਸੇ ਕਾਲੇ ਦੇ ਜਾਂਦੀਆਂ ਕਿ ਤੇ ਘਰ ਵਾਲੇ ਕਹਿੰਦੇ ਕਿ ਪਿੱਛੇ ਟੀਕਾ ਹੀ ਨੀਲੀ ਦਾ ਲਵਾਇਆ ਜੀ,
ਉਹੀ ਤੇ ਗੱਲ ਨਾ, ਬੱਚੇ ਕਾਲੇ ਆ ਜਾਂਦੇ, ਪਤਾ ਲੱਗਦਾ ਠੀਕ ਹੈ, ਪਰ ਇਹਨੂੰ ਪਤਾ ਨਹੀਂ ਲੱਗਦਾ।
ਹੁਣ ਵੇਖੋ ਜੀ ਉਹ ਗਾਂ ਦਾ ਹੀ ਆ, ਵੇਖੋ ਗਾਂ ਗਾਂ ਦਾ ਵੇਖੋ ਕੀ ਬਣਿਆ, ਕੀ
ਹਾਂ ਤੇ ਗਾਂ ਦਾ ਵੇਲੋ ਉਹ ਗਾਂ ਦਾ ਕੀ ਜਲੂਸ ਕੱਢਿਆ ਪਿਆ ਉਹਨਾਂ ਨੇ ਨਾ,
ਹਾਂਜੀ ਹਾਂਜੀ।
ਤੇ ਕੀ ਕਰੂਗਾ ਇਹ ਨਹੀਂ ਪਤਾ ਲੱਗਦਾ ਕੋਈ।
ਗਾਂ ਕਿੰਨੀ ਨਸਲ ਵਾਲੀ ਆ ਤੇ ਬੱਚਾ ਵੇਲੋ ਪਿੱਛੇ ਕਿਹੜਾ ਆ ਗਿਆ।
ਬਾਕੀ ਹਰ ਕੋਈ ਵੀਰ ਆਪ ਸਿਆਣੇ, ਆਪੋ ਆਪਣੀ ਸਮਝ ਨਾਲ ਲੈਣ ਜਿਹੜਾ ਵੀਰ ਹੈਗਾ।
ਹਾਂਜੀ ਹਾਂਜੀ,
ਬਿਲਕੁਲ ਜੀ ਬਿਲਕੁਲ।
ਬਸ ਬਸ।
ਚਲੋ ਬੋਲ ਦਿਓ ਬਾਈ ਜੀ ਨੰਬਰ ਫਿਰ।
ਨੰਬਰ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ ਜੇ, ਤਹਿਸੀਲ ਬਾਬਾ ਕਾਲਾ ਤੇ ਪਿੰਡ ਤਿਮੋਵਾਲ, ਤੇ ਫੋਨ ਨੰਬਰ ਹੈਗਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਜੇ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।